ਬਈ ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਵਧੀਆ ਗੱਲ ਸਾਂਝੀ ਕਰਨ ਲੱਗਿਆ ਹਾਂ। ਜਿਵੇਂ ਕਿ ਅਸੀਂ ਜੇ ਕਿਤੇ ਅਸੀਂ ਪੰਜ ਚਾਰ ਦੋਸਤ ਬੈਠੇ ਹੋਈਏ ਜਾਂ ਲੇਡੀਜ਼ ਬੈਠੀਆਂ ਹੋਣ, ਅਸੀਂ ਹੋਰ ਗੱਲਾਂ ਤਾਂ ਘੱਟ ਕਰਾਂਗੇ, ਇੱਕ ਦੂਜੇ ਦੀ ਨਿੰਦਿਆ ਚੁਗਲੀ ਉੱਤੇ ਅਸੀਂ ਪੂਰਾ ਜ਼ੋਰ ਲਾ ਦਿੰਦੇ ਹਾਂ। ਆਪਣੇ ਆਪ ਨੂੰ ਬੜਾ ਉੱਚਾ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਦੂਸਰੇ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਹੋ ਸਕਦਾ ਹੈ ਜਿਸ ਦੀ ਅਸੀਂ ਨਿੰਦਿਆ ਚੁਗਲੀ ਕਰਦੇ ਹਾਂ, ਉਹ ਸਾਡੇ ਨਾਲੋਂ ਵੀ ਉੱਚਾ ਹੋਵੇ, ਚੰਗਾ ਇਨਸਾਨ ਹੋਵੇ, ਪਰ ਅਸੀਂ ਤਾਂ ਆਪਣੇ ਆਪ ਨੂੰ ਉੱਚਾ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਫਿਰ ਅਸੀਂ ਮੂੰਹ ਨਾਲ ਮੂੰਹ ਜੋੜ ਕੇ ਗੱਲਾਂ ਕਰਦੇ ਹਾਂ ਕਿ ਉਰੇ ਹੋ ਕੇ ਸੁਣ, ਅੱਜ ਕੱਲ੍ਹ ਕੰਧਾਂ ਦੇ ਵੀ ਕੰਨ ਹੁੰਦੇ ਹਨ। ਪਰ ਸਾਨੂੰ ਇਹ ਨਹੀਂ ਪਤਾ ਕਿ ਕੰਧਾਂ ਦੇ ਤਾਂ ਕੰਨ ਹੈ ਨਹੀਂ, ਪਰ ਜਿਹੜਾ ਸਾਡੇ ਅੰਦਰ ਬੈਠਾ ਮਾਲਕ, ਉਹ ਸੁਣ ਰਿਹਾ ਹੁੰਦਾ ਹੈ, ਉਹ ਦੇਖਦਾ ਵੀ ਹੈ ਅਸੀਂ ਕੀ ਕਰਤੂਤਾਂ ਕਰ ਰਹੇ ਹਾਂ। ਇੱਕ ਜਗ੍ਹਾ ਲਿਖਿਆ ਬਾਣੀ ਦੇ ਵਿੱਚ, "ਨਾ ਕੋ ਮੂਰਖ ਨਹੀਂ ਸਿਆਣਾ, ਸਭ ਕਿਛ ਵਰਤੇ ਤੇਰਾ ਭਾਣਾ।" ਕਬੀਰ ਸਾਹਿਬ ਕਹਿੰਦੇ ਹਨ, "ਬੁਰਾ ਖੋਜਨ ਕੋ ਮੈਂ ਗਿਆ, ਬੁਰਾ ਨਾ ਮਿਲਿਆ ਕੋਏ, ਜਬ ਮੈਂ ਆਪਣੀ ਕਾਇਆ ਖੋਜੀ, ਮੁਝਸੇ ਬੁਰਾ ਨਾ ਕੋਏ।" ਜਿਸ ਵਕਤ ਅਸੀਂ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਹਾਂ, ਉਸ ਵਕਤ ਉਸ ਬੰਦੇ ਦੇ ਜਿੰਨੇ ਮਾੜੇ ਕਰਮ ਹੁੰਦੇ ਹਨ, ਸਾਡੇ ਖਾਤੇ ਵਿੱਚ ਆ ਜਾਂਦੇ ਹਨ ਅਤੇ ਸਾਡੇ ਚੰਗੇ ਕਰਮ ਉਸ ਦੇ ਖਾਤੇ ਵਿੱਚ ਚਲੇ ਜਾਂਦੇ ਹਨ। ਫਿਰ ਨਿੰਦਿਆ ਚੁਗਲੀ ਦਾ ਸਵਾਲ ਕੋਈ ਨਹੀਂ ਹੈ, ਕੋਈ ਸਵਾਦ ਨਹੀਂ ਹੈ, ਨਾ ਮਿੱਠੀ, ਨਾ ਫਿੱਕੀ, ਨਾ ਕੌੜੀ, ਨਾ ਨਮਕੀਨ। ਫਿਰ ਵੀ ਅਸੀਂ ਮੂੰਹ ਨਾਲ ਮੂੰਹ ਜੋੜ ਕੇ ਦੂਸਰੇ ਨੂੰ ਬੁਰਾ ਭਲਾ ਕਹਿਣ ਦੀ ਬੜੀ ਕੋਸ਼ਿਸ਼ ਕਰਦੇ ਹਾਂ। ਨਿੰਦਿਆ ਚੁਗਲੀ ਇੱਕ ਬਹੁਤ ਵੱਡਾ ਪਾਪ ਵੀ ਹੈ। ਸੋ ਜਿੱਥੇ ਤੱਕ ਹੋ ਸਕੇ ਚੁਗਲੀ ਤੋਂ ਬਚਣਾ ਚਾਹੀਦਾ ਹੈ। ਗੁਰੂ ਸਾਹਿਬ ਕਹਿੰਦੇ, ਤੂੰ ਆਪਣਾ ਆਪ ਸੰਭਾਲ, ਤੈਨੂੰ ਹੋਰ ਨਾਲ ਕੀ, ਤੂੰ ਆਪਣੀ ਗਠੜੀ ਸੰਭਾਲ, ਤੈਨੂੰ ਚੋਰ ਨਾਲ ਕੀ। ਜੋ ਕਰਦਾ ਉਹਨੂੰ ਕਰਨ ਦੇ ਭਾਈ, ਤੂੰ ਸਮਝਾ ਦੇ, ਸਮਝਦਾ ਠੀਕ ਹੈ, ਨਹੀਂ ਸਮਝਦਾ ਉਸ ਦੇ ਹਾਲ ਤੇ ਛੱਡ ਦੇਣਾ ਚਾਹੀਦਾ ਹੈ। ਸਾਨੂੰ ਨਿੰਦਿਆ ਚੁਗਲੀ ਤੋਂ ਜਿੱਥੇ ਤੱਕ ਹੋ ਸਕੇ ਬਚਣਾ ਚਾਹੀਦਾ ਹੈ, ਬਚਣਾ ਚਾਹੀਦਾ ਹੈ।